ਆਪਣੇ ਨਾਲ ਬਾਈ ਅਲੋਕ ਮਿੱਤਲ ਆ ਸੱਜਣੋ, ਤੇ ਸੋਲਰ ਦੇ ਬੜੇ ਕਰਿੰਦੇ ਬੰਦੇ ਆ। ਅਸਲ ਦੇ ਵਿੱਚ ਕਾਰਨ ਇਹ ਆ ਨਾ ਵੀ ਬਾਈ ਅਲੋਕ ਪੜ੍ਹਿਆ ਲਿਖਿਆ ਬਹੁਤ ਹੈ। ਅੱਜ ਆਪਾਂ ਗੁਰਦੁਆਰਾ ਸਾਹਿਬ ਦੀ ਛੱਤ ਤੇ ਆ, ਲੰਗਰ ਹਾਲ ਦੇ ਉੱਪਰ ਖੜੇ ਆ ਆਪਾਂ, ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੋਲਰ ਲੱਗ ਰਿਹਾ। ਪਰ ਜਿਹੜੀ ਗੱਲ ਮੈਨੂੰ ਸੁਣਨ ਤੋਂ ਬਾਈ ਨੂੰ ਮਿਲੀ ਨਾ, ਬਾਈ ਤੋਂ ਮਿਲੀ, ਉਹ ਇਹ ਆ ਕਿ ਸੋਲਰ ਪਿਛਲੇ ਸਾਲ ਤੋਂ ਸਸਤੇ ਬਹੁਤ ਜ਼ਿਆਦਾ ਹੋ ਗਿਆ। ਸੋਧ ਵੀ ਹੋ ਗਈ ਤੇ ਸਸਤੇ ਵੀ ਹੋ ਗਏ। ਆਪਾਂ ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਸਸਤੇ ਤੇ ਗੱਲ ਕਰੀਏ ਕਿ ਸੋਧ ਤੇ ਗੱਲ ਕਰੀਏ ਬਾਈ?
ਜਿਵੇਂ ਤੁਹਾਡਾ ਮਨ ਕਰ।
ਪਹਿਲਾਂ ਸਸਤੇ ਤੇ ਗੱਲ ਕਰਦੇ ਹਾਂ, ਕਿਉਂਕਿ ਲੋਕ ਜ਼ਿਆਦਾ ਬਜਟ ਦੇਖਦੇ ਹੁੰਦੇ ਆ ਨਾ।
ਪਹਿਲਾਂ ਸਸਤੇ ਬਜਟ ਦੇਖਦੇ, ਜਮਾ ਸਹੀ ਗੱਲ।
ਆਪਾਂ ਖੜੇ ਕਿੱਥੇ ਆ ਗੁਰਦੁਆਰਾ ਸਾਹਿਬ?
ਇਹ ਰੂੜੇ ਕੇ ਕਲਾਂ ਜੀ, ਤਪਾ ਤਹਿਸੀਲ ਚ ਪੈਂਦਾ ਰੂੜੇ ਕੇ ਕਲਾਂ, ਸਿੱਧਪੋਈ ਗੁਰਦੁਆਰਾ ਸਾਹਿਬ ਇੱਥੇ ਇੱਥੇ ਲੱਗ ਰਿਹਾ ਭਾਜੀ ਸੋਲਰ ਸਾਡਾ।
ਰੂੜੇ ਜੀ। ਅੱਛਾ, ਇੱਥੇ ਲੱਗ ਰਿਹਾ। ਇਹ ਜ਼ਿਆਦਾ ਬਾਈ ਮਤਲਬ ਹੁਣ ਵੱਡੀਆਂ ਇਮਾਰਤਾਂ ਜਿਵੇਂ ਕਮਰਸ਼ੀਅਲ ਕਾਲਜ ਹੋ ਗਏ ਜਾਂ ਇਹ ਹਸਪੀਟਲ ਹੋ ਗਏ ਜਾਂ ਇਹ ਇਹਨਾਂ ਤੇ ਲੱਗਦੇ ਆ ਲੋਕ ਘਰੇ, ਘਰਾਂ 'ਚ ਵੀ ਵੈਸੇ ਤਾਂ ਲਵਾਉਣ ਲੱਗ ਗਏ ਹੁਣ ਤਾਂ।
ਅਸੀਂ ਭਾਜੀ ਤਕਰੀਬਨ ਸਾਨੂੰ ਪੰਜ ਸਾਲ ਹੋ ਗਏ ਕੰਮ ਕਰਦੇ, ਤੇ ਅਸੀਂ ਨਾ ਘੱਟੋ ਘੱਟ ਸਾਢੇ ਛੇ ਸੌ ਸੱਤ ਸੌ ਪਲਾਂਟ ਲਾਤਾ ਜੀ।
ਜੀ ਜੀ
ਉਹਦੇ 'ਚ ਅਸੀਂ ਸਕੂਲਾਂ ਤੇ ਵੀ ਲਾਇਆ ਜੀ, ਘਰਾਂ 'ਚ ਵੀ ਲਾਇਆ ਜੀ, ਆਫਿਸਾਂ ਤੇ ਵੀ ਲਾਇਆ।
ਜੀ।
ਕੁੱਲ ਮਿਲਾ ਕੇ ਜਿਹੜਾ ਵੀ ਬੰਦਾ ਬਿਜਲੀ ਯੂਜ਼ ਕਰਦਾ ਉਹਦੇ ਸੋਲਰ ਲੱਗ ਸਕਦਾ ਜੀ।
ਤੇ ਬ- ਇਹ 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 ਤੁਸੀਂ ਜ਼ਿਆਦਾ ਕਰਦੇ ਔਨ ਗ੍ਰਿਡ the, ਔਨ ਗ੍ਰਿਡ ਦਾ ਕਰਦੇ ਆ ਵੀ ਜਦੋਂ ਬਿਜਲੀ ਹੈਗੀ ਆ ਤੇ ਉਦੋਂ ਇਹ ਵਾਪਸ ਕਰੂਗਾ।
ਬਿਜਲੀ ਆਪਾਂ ਸਾਰੇ ਯੂਜ਼ ਕਰਦੇ ਹਾਂ ਜੀ, ਬਸ on grid ਦਾ ਭਾਜੀ, ਔਨ ਗ੍ਰਿਡ ਭਾਜੀ। ਉਹਦਾ ਕਾਰਨ ਹੈ ਨਾ ਭਾਜੀ, ਜਦੋਂ ਸੋਲਰ ਪਹਿਲਾਂ ਸਟਾਰਟ ਹੋਇਆ, ਇਹ ਆਫ ਗ੍ਰਿਡ ਸਟਾਰਟ ਹੋਇਆ ਸੀ, ਜਿਹਦੇ ਨਾਲ ਬੈਟਰੀ ਲੱਗਦੇ ਸੀ।
ਜੀ ਜੀ ਜੀ
ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਉਹ ਬੈਟਰੀ ਹੋ ਜਾਂਦੇ ਸੀ ਖਰਾਬ ਭਾਜੀ, ਆਪਾਂ ਨੂੰ ਪਤਾ ਹੀ ਹੈ ਚਾਰ ਸਾਲ ਬਾਅਦ ਪੰਜ ਸਾਲ ਬਾਅਦ ਚੇਂਜ ਕਰਨੇ ਪੈਂਦੇ ਆ।
ਜੀ।
ਇਹਦੇ ਇੱਕ ਵਾਰੀ ਲਾ ਕੇ ਜ਼ੀਰੋ ਮੇਨਟੇਨੈਂਸ ਹੈ, ਸੋਨੇ ਨੂੰ ਬਾਅਦ 'ਚ ਕੁਝ ਨਹੀਂ ਦੇਖਣਾ, ਸਾਰਾ ਕੁਝ ਮਤਲਬ ਖਰਾਬ ਹੋਣ ਵਾਲੀ ਚੀਜ਼ ਹੀ ਹੈ ਨਹੀਂ ਇਹਦੇ 'ਚ ਕੋਈ।
ਤੇ ਅਲੋਕ ਭਾਈ, ਇਹ ਕਿ ਬਜਟ ਦੀ ਆਪਾਂ ਗੱਲ ਮੁੱਢ 'ਚ ਮੈਂ ਤੁਹਾਨੂੰ ਉਹੀ ਕਿਹਾ ਵੀ ਬਜਟ ਦੀ ਪੰਜ ਕਿਲੋ ਵਾਟ ਦਾ ਇੱਕ ਆਮ ਬੰਦਾ ਜਿਹੜਾ ਜ਼ਿਆਦਾਤਰ ਪੰਜ ਕਿਲੋ ਵਾਟ ਹੀ ਲਵਾਉਂਦਾ।
ਠੀਕ ਹੈ ਜੀ। ਹਾਂ, ਆਮ ਘਰੇ ਪੰਜ ਕਿਲੋ ਵਾਟ ਲੱਗਦਾ ਭਾਜੀ।
ਪੰਜ ਕਿਲੋ ਵਾਟ ਦਾ ਜੇ ਮੈਂ ਕਹਾਂ ਵੀ ਚੰਗਾ ਵੀ ਹੋਵੇ ਤੇ ਸਸਤਾ ਵੀ ਹੋਵੇ, ਕਿੰਨੇ ਦਾ ਲੱਗ ਜੂ?
ਠੀਕ ਹੈ ਜੀ, ਠੀਕ ਹੈ ਜੀ। ਸੁਣੋ ਭਾਜੀ, ਸ਼ੁਰੂ ਹੋ ਜਾਊਗਾ ਇਹ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਤੋਂ ਜੀ। ਇਹਨੂੰ ਵੱਡਾ ਕਿੰਨਾ ਮਰਜ਼ੀ ਕਰ ਲਓ, ਇਹਦੇ 'ਚ ਘੱਟੋ ਘੱਟ ਦਸ ਇਕਵਿਪਮੈਂਟ ਹੋਣਗੇ ਜੀ।
ਜੀ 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 ਜੀ
ਪੈਨਲ ਆਉਂਦੇ ਆ ਜੀ, ਇਨਵਰਟਰ ਆਉਂਦਾ ਜੀ, ਸਟਰਕਚਰ ਲੱਗਦਾ ਜੀ, ਤਿੰਨ ਤਰ੍ਹਾਂ ਦੀ ਵਾਇਰਿੰਗ ਹੈ ਜੀ, ਅਰਥਿੰਗ ਹੈ ਜੀ, ਅਸਮਾਨੀ ਬਿਜਲੀ ਵਾਲਾ ਜੀ, ਫਿਰ ਬਿਜਲੀ ਬੋਰਡ ਦਾ ਸਾਰਾ ਕੰਮ ਹੈ ਜੀ, ਫਿਰ ਜਿਹੜੇ ਬਾਕੀ ਫਾਈਨਲ ਟੱਚ ਦੇਣਾ ਹੁੰਦਾ ਉਹ ਹੈ ਜੀ।
ਜੀ ਜੀ
ਹੁਣ ਅਸੀਂ ਕੀ ਕਰਦੇ ਹਾਂ ਭਾਜੀ, ਛੋਟੀਆਂ ਛੋਟੀਆਂ ਗੱਲਾਂ ਨਾਲ ਰੇਟ ਦਾ ਫਰਕ ਪੈਂਦਾ।
ਜੀ
ਬਹੁਤ ਬੰਦੇ ਆ ਪੈਨਲ ਨੂੰ ਫਿੱਟ ਕੀਤਾ ਹੋਇਆ ਸਟੈਂਡ ਦੇ ਨਾਲ ਭਾਜੀ, ਇਹ ਜ਼ੈਡ ਯੂ ਕਲੰਪ ਕਹਿੰਦੇ ਇਹਨੂੰ ਅਸੀਂ, ਕੱਲਾ ਜ਼ੈਡ ਯੂ ਕਲੰਪ ਲਾਉਂਦੇ ਆ।
ਜੀ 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 ਜੀ।
ਅਸੀਂ ਜ਼ੈਡ ਯੂ ਕਲੰਪ ਦੇ ਨਾਲ ਨਟ ਬੋਲਟ ਵੀ ਲਾਵਾਂਗੇ, ਉਹ ਪਿੱਛੇ ਦੀ ਜੇ ਆਪਾਂ ਦੇਖਾਂਗੇ ਪਤਾ ਲੱਗੂ ਆਪਾਂ ਨੂੰ ਭਾਜੀ।
ਆ ਜਾਓ। ਹਾਂਜੀ
ਉਹਦੇ ਨਾਲ ਫਰਕ ਕੀ ਪੈਣਾ ਭਾਜੀ, ਹਨੇਰੀ ਚ ਲੋਕ ਕਹਿੰਦੇ ਵੀ ਹਾਏ ਸਾਡਾ ਪੈਨਲ ਨਾ ਉੱਡ ਜੇ, ਇਹ ਮਤਲਬ ਨਹੀਂ ਹੋ ਸਕਦਾ ਵੀ ਸਾਡਾ ਕਦੇ ਪੈਨਲ ਇੱਥੋਂ ਹਿੱਲ ਵੀ ਜਾਊਗਾ।
ਜੀ। ਅੱਛਾ ਜੀ,
ਤੁਸੀਂ ਦੇਖੋ ਭਾਜੀ,
ਇੱਧਰ ਆਇਓ, ਆ ਉੱਤੇ ਥਾਂ ਤੇ ਰਹਿ ਜੂਗਾ। ਆ ਆ ਲੱਗ ਗਿਆ ਤੁਹਾਡਾ।
ਆਹ ਦੇਖੋ, ਇੱਥੇ ਨਟ ਬੋਲਟ ਵੀ ਲੱਗਿਆ ਹੋਇਆ ਜੀ, ਆਹ ਜ਼ੈਡ ਯੂ ਕਲੰਪ ਵੀ ਲੱਗਿਆ ਹੋਇਆ।
ਹਾਂਜੀ ਜੀ।
ਤਾਂ ਇਹ ਨਹੀਂ ਹੈ ਵੀ ਹਨੇਰੀ ਦੇ ਵਿੱਚ ਪੈਨਲ ਨੂੰ ਕੁਝ ਹੋ ਜਾਊਗਾ।
ਅੱਛਾ, ਇਹ ਹਿਲਦੂ ਹਿਲਦਾ ਨਹੀਂ।
ਨਹੀਂ, ਹਿਲਾ ਕੇ ਦੇਖੋ ਭਾਜੀ, ਇਹਨੇ ਜਮਾ ਵੀ ਨਹੀਂ ਹਿੱਲਣਾ।
ਪਹਿਲਾਂ ਆਪਾਂ ਸਭ ਤੋਂ ਪਹਿਲਾਂ ਪੈਨਲਾਂ ਤੋਂ ਸ਼ੁਰੂ ਹੋ ਜਾਈਏ, ਉਸ ਤੋਂ ਬਾਅਦ ਆਪਾਂ ਜੈਡ you clamp ਵਾਲੇ ਪਾਸੇ ਨੂੰ ਫੇਰ ਆਉਂਦੇ ਆ।
ਹਾਂ ਹਾਂਜੀ,
ਇਹ ਪੈਨਲ ਮਤਲਬ ਇਹਦੀ ਕੀ ਜ਼ਿੰਮੇਵਾਰੀ ਆ, ਕੀ ਸਮਰੱਥਾ ਇਹਦੀ ਪੈਨਲ ਦੀ? ਇਹ ਪੈਨਲ ਆ ਕਿਹੜਾ ਵੱਜਦਾ, ਸੋਲੋ ਵੱਜਦਾ,
ਇਹ ਭਾਜੀ ਮੋਨੋ ਪਰਕ ਹਾਫ ਕੱਟ ਪੈਨਲ ਵੱਜਦਾ, ਸਿੰਗਲ ਸਾਈਡ ਵਾਲਾ।
ਮੋਨੋ? ਜੀ।
ਬਾਈਫੇਸ਼ੀਅਲ ਪੈਨਲ ਵੀ ਆਉਂਦਾ, ਉਹਦੀ ਕੋਸਟਿੰਗ ਥੋੜੀ ਵੱਧ ਜਾਂਦੀ। ਜਿਹੜੀ ਰੇਟ ਦੀ ਗੱਲ ਕਰਦੇ ਸੀ ਆਪਾਂ, ਕਹਿੰਦੇ ਵੀ ਇੱਕ ਪਚਾਸੀ ਤੋਂ ਸਟਾਰਟ ਹੋ ਜਾਂਦਾ। ਤੁਸੀਂ ਪੋਲੀ ਪੈਨਲ ਲਵਾਉਣਾ, ਉਹ ਇੱਕ ਪਚਾਸੀ ਦਾ ਲੱਗ ਜੂ। ਸਟਰਕਚਰ ਤੁਸੀਂ ਹਲਕਾ ਲਵਾਉਣਾ, ਉਸ ਹਿਸਾਬ ਨਾਲ ਲੱਗ ਜੂ। ਜੇ ਪੂਰਾ ਟੌਪ ਦਾ ਪਲਾਂਟ ਲਵਾਉਣਾ ਤਾਂ ਦੋ ਲੱਖ ਪੰਜ ਹਜ਼ਾਰ ਰੁਪਏ ਚ ਅਸੀਂ ਲਾ ਦਾਂਗੇ, ਜਿਹੜਾ ਪਿਛਲੇ ਸਾਲ ਭਾਜੀ ਤਿੰਨ ਲੱਖ ਰੁਪਏ ਦਾ ਵਿਕਿਆ।
ਜਿਹੜਾ ਪਿਛਲੇ ਸਾਲ ਤਿੰਨ ਲੱਖ ਦਾ ਸੀ ਉਹ ਦੋ ਲੱਖ ਪੰਜ ਦਾ ਹੋ ਗਿਆ, ਇੰਨਾ ਫਰਕ ਪੈ ਗਿਆ, ਲੱਖ ਰੁਪਏ ਸਸਤਾ ਹੋ ਗਿਆ, ਲੱਖ ਰੁਪਏ ਸਸਤਾ ਹੋ ਗਿਆ ਤੇ ਤਿੰਨ ਲੱਖ ਮਗਰ ਹੀ ਲੱਖ ਰੁਪਏ ਸਸਤਾ ਹੋ ਗਿਆ।
ਦੋ ਲੱਖ ਪੰਜ ਹਜ਼ਾਰ ਦਾ, ਇੰਨਾ ਫਰਕ ਪੈ ਗਿਆ ਜੀ, ਲੱਖ ਰੁਪਏ ਉੱਡ ਗਿਆ ਜੀ, ਮੰਨ ਕੇ ਚੱਲੋ ਤਿੰਨ ਲੱਖ ਮਗਰੀ ਲੱਖ ਰੁਪਈਆ ਸਸਤਾ ਹੋ ਗਿਆ।
ਤੇ ਇਹ ਇਹਨੂੰ ਸਬਸਿਡੀ ਕੱਟ ਕੇ ਇੰਨਾ ਮੰਨੀਏ ਕਿ ਇਹਦੋਂ ਉੱਪਰ ਸਬਸਿਡੀ ਹੋਰ ਆਊਗੀ?
ਸਬਸਿਡੀ ਕੱਟ ਕੇ, ਸਬਸਿਡੀ ਕੱਟ ਕੇ ਜੀ, ਸਬਸਿਡੀ ਕੱਟ ਕੇ ਤੁਹਾਨੂੰ ਇੰਨਾ ਹੀ ਪਊਗਾ।
ਜੀ
ਤੁਸੀਂ ਦੋ ਲੱਖ ਪੰਜ ਹਜ਼ਾਰ ਰੁਪਈਆ ਪੇ ਕਰਨਾ। ਜਿੰਨਾ ਟਾਈਮ ਸਰਕਾਰ ਦੀ ਸਬਸਿਡੀ ਚੱਲਦੀ ਹੈ ਜੀ, ਉਨਾ ਟਾਈਮ ਇਹ ਸਬਸਿਡੀ ਕੱਟ ਕੇ ਅਸੀਂ ਤੁਹਾਨੂੰ ਰੇਟ ਲਾ ਕੇ ਦੇਵਾਂਗੇ।
ਜੀ। ਤੇ ਇਹ ਜਿਹੜਾ ਹਾਫ ਕੱਟ ਕਹਿੰਦੇ ਉਹ ਕਿਵੇਂ ਹੁੰਦਾ ਹੈ?
ਹਾਫ ਕੱਟ ਭਾਜੀ, ਦੇਖੋ ਇਹਨੂੰ ਪੈਨਲ ਦੇ ਵਿਚਾਲੇ ਇੱਕ ਦੋ ਪਾਰਟੀਸ਼ਨ ਕੀਤੀ ਵੀ ਹੈ। ਜੇ ਆਪਾਂ ਦੂਰੋਂ ਦੇਖਦੇ ਆਂ ਲੱਗਦਾ ਵੀ ਦੋ ਪੈਨਲ ਨੇ ਇਹ।
ਹਾਂਜੀ,
ਇਹਨੂੰ ਹਾਫ ਕੱਟ ਕਹਿੰਦੇ ਆ ਭਾਜੀ। ਇਹ ਚ ਸੈੱਲ ਦੀ ਜਿਹੜੇ ਆਪਣਾ ਕਰੰਟ ਦੀ ਸਰਕੂਲੇਸ਼ਨ ਹੈ, ਉਹਦੀ ਬਹੁਤ ਸਪੀਡ ਹੁੰਦੀ ਹੈ, ਜਿਹਦੇ ਕਰਕੇ ਬਿਜਲੀ ਜ਼ਿਆਦਾ ਬਣਾਉਂਦਾ।
ਠੀਕ ਹੈ ਜੀ।
ਇੱਕ ਹੋਰ ਸੈੱਲ ਆਇਆ ਭਾਜੀ, ਉਹ ਅਸੀਂ ਨਵਾਂ ਲਾਂਚ ਕਰ ਰਹੇ ਹਾਂ, ਟੌਪਕੌਨ ਸੈੱਲ ਕਹਿੰਦੇ, ਅਨਕਟ ਸੈੱਲ ਕਹਿੰਦੇ।
ਜੀ।
ਉਹਦੀ ਪ੍ਰੋਡਕਸ਼ਨ ਇਹ ਤੋਂ ਵੀ ਜ਼ਿਆਦਾ ਹੋਊ, ਮਤਲਬ ਆਉਣ ਵਾਲੇ ਸਤੰਬਰ ਦੇ ਮਹੀਨੇ 'ਚ ਸਾਡੇ ਕੋਲੇ ਉਹ ਪੈਨਲ ਆ ਜਾਣੇ ਆ।
ਅੱਛਾ, ਉਹਦੀ ਪ੍ਰੋਡਕਸ਼ਨ ਇਦੋਂ ਵੀ ਜ਼ਿਆਦਾ ਹੋਊਗੀ ਵੀ, ਮਤਲਬ ਜਿਹੜਾ ਜ਼ਿਆਦਾ ਥਾਂ ਰੋਕਣ ਵਾਲਾ ਕੰਮ ਆ ਉਹ ਉਹਦੇ ਨਾਲ ਹੋਰ ਵੀ ਘਟ ਜਾਊਗਾ।
ਇਦੋਂ ਵੀ ਜ਼ਿਆਦਾ ਹੋਊ ਭਾਜੀ, ਉਹ ਵੀ ਉਹ ਹੋਰ ਵੀ ਘੱਟ ਜੂ। ਇਹ ਭਾਜੀ ਸਾਢੇ ਪੰਜ ਸੌ ਵਾਟ ਦਾ ਇੱਕ ਪੈਨਲ ਹੈ, ਉਹ ਪੰਜ ਸੌ ਅੱਸੀ ਵਾਟ ਦਾ ਪੈਨਲ ਆਊਗਾ।
ਹੂੰ
ਤੀਹ ਵਾਟ ਇੱਕ ਪੈਨਲ 'ਚ ਬਾਜੂ। ਇਹ ਇੱਕ ਕਿਲੋ ਵਾਟ ਪੰਜ ਸਵਾ ਪੰਜ ਯੂਨਿਟ ਬਣਾਉਂਦਾ ਇੱਕ ਦਿਨ 'ਚ ਐਵਰੇਜ ਜੀ, ਉਹ ਬਣਾਇਆ ਕਰੂ ਛੇ ਸਾਢੇ ਛੇ ਯੂਨਿਟ, ਉਹਦਾ ਹੋਰ ਫਰਕ ਪੈ ਜਾਣਾ।
ਮਤਲਬ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਆਮ ਘਰੇ ਆ ਥੱਲੜਾ ਥੱਲੜਾ ਹੀ ਲੱਗ ਜਾ ਕਰੂਗਾ ਤਾਂ ਵਾਧੂ ਹੋ ਜਾਊਗਾ ਫਿਰ।
ਹਾਂ, ਬਹੁਤ ਹੋ ਜੂ, ਬਹੁਤ ਹੋ ਜੂ, ਜਗ੍ਹਾ ਨਹੀਂ ਤੁਹਾਡੀ ਵੇਸਟ ਹੋਣੀ ਹੈਗੀ ਜੀ, ਉਹਦੇ ਨਾਲ ਬਹੁਤ ਫਰਕ ਪੈ।
ਹੂੰ ਵੀ ਅੱਗੇ ਅੱਗੇ ਤਾਂ ਬਹੁਤ ਵਾਰੀ ਲੋਕਾਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਸੀ ਕਿ ਯਾਰ ਛੱਤ ਛੋਟੀ ਆ, ਨਹੀਂ ਤਾਂ ਲਵਾ ਲਈਏ।
ਹਾਂ, ਇਹਦਾ ਵੀ ਭਾਜੀ ਮੈਂ ਤੁਹਾਨੂੰ ਇੱਕ ਗੱਲ ਕਹੂੰ, ਜਿਹਦੀ ਛੱਤ ਵੀ ਛੋਟੀ ਹੈ। ਸਾਡਾ ਕੀ ਹੈ ਨਾ ਭਾਜੀ, ਅਸੀਂ ਜੈਕਸਨ ਕੰਪਨੀ ਨਾਲ ਐਸੋਸੀਏਟਡ ਹੈ, ਅਸੀਂ ਪੇਰੈਂਟ ਡਿਸਟ੍ਰੀਬਿਊਟਰ ਆ ਉਹਦੇ।
ਜੀ
ਅਸੀਂ ਜਿਵੇਂ ਹੁਣ ਇੱਥੇ ਗੁਰਦੁਆਰਾ ਸਾਹਿਬ ਤੇ ਆਪਣੇ ਸੋਲਰ ਲੱਗ ਰਿਹਾ ਹੈ, ਅਸੀਂ ਜਦੋਂ ਇੱਥੇ ਇਹਨਾਂ ਨਾਲ ਗੱਲਬਾਤ ਕਰਨ ਆਏ ਸੀ, ਸਾਨੂੰ ਇਹਨਾਂ ਨੇ ਆਰਡਰ ਪਾਇਆ, ਉਦੋਂ ਅਸੀਂ ਇੱਥੋਂ ਦੀ ਲੋਕੇਸ਼ਨ ਸਾਡੀ ਕੰਪਨੀ ਨੂੰ ਭੇਜੀ।
ਜੀ ਜੀ
ਉਹ ਕੰਪਨੀ ਨੇ ਲੋਕੇਸ਼ਨ ਦੇਖ ਕੇ ਸੈਟੇਲਾਈਟ ਦੇ ਥਰੂ ਇੱਥੋਂ ਦਾ ਸਾਨੂੰ ਗ੍ਰਾਫ ਬਣਾ ਕੇ ਦਿੱਤਾ ਵੀ ਤੁਸੀਂ ਐਵੇਂ ਕਰਕੇ ਇੱਥੇ ਪੈਨਲ ਲਾਉਣੇ ਆ।
ਜੀ ਜੀ
ਦੇਖੋ ਤੁਸੀਂ ਇੱਧਰ ਹਜੇ ਸਿਸਟਮ ਚੱਲ ਵੀ ਰਿਹਾ, ਇੱਧਰ ਲੱਗੇ ਹੋਏ ਆ ਪੈਨਲ, ਸਾਡੇ ਮੁੰਡੇ ਕੰਮ ਕਰੀ ਜਾਂਦੇ ਆ। ਇਹ ਨਹੀਂ ਹੈ ਵੀ ਕੋਈ ਲੋਕਲ ਬੰਦਾ ਇੱਥੇ ਆ ਕੇ ਆਪਦੇ ਹਿਸਾਬ ਨਾਲ ਲਾ ਦੂਗਾ, ਨਹੀਂ, ਕੰਪਨੀ ਦੇ ਜਿਹੜੇ ਇੰਜੀਨੀਅਰ ਨੇ ਪੜ੍ਹੇ ਲਿਖੇ, ਉਹ ਚਾਰਟ ਬਣਾ ਕੇ ਭੇਜਦੇ ਆ, ਉਹ ਕਿਸੇ ਵੀ ਜਗ੍ਹਾ ਤੇ ਸਾਨੂੰ ਸਿਸਟਮ ਬਣਾ ਕੇ ਦੇ ਦਿੰਦੇ ਜਿੱਥੇ ਅਸੀਂ ਪੈਨਲ ਲਾ ਸਕਦੇ ਹਾਂ।
ਜੀ। ਯਾਰ ਮੈਨੂੰ ਇੱਕ ਗੱਲ ਮੇਰੇ ਦਿਮਾਗ 'ਚ ਡਾਊਟ ਆਉਂਦਾ, ਦੇਖੀ ਪ੍ਰੀਤ, ਆਹ ਸਟਰਕਚਰ ਆ ਤੁਹਾਡਾ, ਸਟਰਕਚਰ ਉੱਪਰੋਂ ਬਹੁਤ ਮਜ਼ਬੂਤ ਆ, ਹੁਣ ਇਹ ਐਂ ਲੱਗ ਗਿਆ, ਉਹ ਤੁਸੀਂ ਤਮਲੀਆਂ ਆਈਆਂ ਬਣਾਤੀਆਂ ਪ੍ਰੀਤ, ਤੇ ਫਿਰ ਇਹ ਤਾਂ ਜੇ ਬਾਈ ਚਾਂਸ ਹਨੇਰੀ ਆਊਗੀ ਤਾਂ ਖੜੂਗਾ ਕਿਵੇਂ ਇਹ?
ਇਹ ਨਹੀਂ, ਇਹਨੂੰ ਭਾਜੀ ਅਸੀਂ ਐਵੇਂ ਨਹੀਂ, ਇਹ ਤਾਂ ਹਜੇ ਇੱਕ ਵਾਰੀ ਸੈੱਟ ਕਰ ਰਹੇ ਨੇ ਮੁੰਡੇ ਨੂੰ।
ਜੀ।
ਇਹਨੂੰ ਪੱਟ ਕੇ ਫਰਸ਼ ਨੂੰ ਜੀ ਲੈਂਟਰ 'ਚ ਚਾਰ ਗਿੱਟੀਆਂ ਲੱਗਣਗੀਆਂ, ਚਾਰ ਸੁਰਾਖ ਦੀ ਜਗ੍ਹਾ ਬਣੀ ਵੀ ਹੈ, ਉਹਦੇ ਉੱਤੇ ਅਸੀਂ ਕ੍ਰੈਸ਼ਰ ਪਾਵਾਂਗੇ, ਦਸ ਪਰਸੈਂਟ ਬਜਰੀ।
ਅੱਛਾ ਅੱਛਾ ਅੱਛਾ, ਆ ਆ ਆਪਾਂ ਫਰਸ਼ ਪੱਟ ਲਾਂਗੇ, ਲੈਂਟਰ ਨੰਗਾ ਕਰ ਲਾਂਗੇ, ਫਿਰ ਆਪਾਂ ਚਾਰ ਸੱਲ ਮਾਰਾਂਗੇ ਲੈਂਟਰ ਦੇ ਵਿੱਚ,
ਇਹ ਫਰਸ਼ ਪੱਟ ਲਾਂਗੇ ਜੀ, ਨੰਗਾ ਕਰ ਲਾਂਗੇ, ਚਾਰ ਸੱਲ ਮਾਰ ਲੈਂਟਰ ਦੇ ਵਿੱਚ।
ਹਾਂ, ਉਹ ਇੱਥੋਂ ਵੀ ਨਹੀਂ ਹਿੱਲਣਾ ਜੀ, ਉਹ ਪੈਨਲ ਨਹੀਂ ਹਿੱਲਣੇ, ਉਹ ਤੁਹਾਨੂੰ ਮੈਂ ਪਹਿਲਾਂ ਹੀ ਦਿਖਾਤਾ ਵੀ ਹਨੇਰੀ 'ਚ ਕੁਝ ਹੋ ਜੂ, ਇਹਦਾ ਮਤਲਬ ਹੀ ਨਹੀਂ ਹੈ।
ਓਕੇ। ਅੱਛਾ, ਜਿਹੜਾ ਆ ਲਾਇਆ ਇਹ ਤਾਂ ਸਿਰਫ ਲੈਂਟਰ ਚੋਵੇ ਨਾ ਇਸ ਕਰਕੇ ਲਾਇਆ।
ਇਸ ਕਰਕੇ ਲਾਇਆ, ਹਾਂਜੀ ਹਾਂ, ਵੀ ਲੈਂਟਰ 'ਚ ਨਾ ਕੋਈ ਦਿੱਕਤ ਆਵੇ ਆਪਾਂ ਨੂੰ ਇਸ ਗੱਲ।
ਅੱਛਾ, ਮਜ਼ਬੂਤੀ ਤਾਂ ਉਦੋਂ ਥੱਲੇ ਹੀ ਆ, ਇਹ ਤਾਂ ਪਾਣੀ ਨਾ ਪਵੇ ਉਹ ਸੱਲਾਂ ਦੇ ਵਿੱਚ ਤਾਂ ਲਾਇਆ।
ਮਜ਼ਬੂਤੀ ਤਾਂ ਥੱਲੇ ਹੈ, ਹਾਂਜੀ। ਪਾਣੀ ਹੈ, ਪਾਣੀ ਪਾਣੀ ਨਾ ਪਵੇ, ਇਹ 'ਚ ਅਸੀਂ ਸੀਮੈਂਟ ਪਾਇਆ ਹੋਇਆ, ਨਿਰਾ ਸੀਮੈਂਟ ਜੀ।
ਅੱਛਾ ਅੱਛਾ ਅੱਛਾ, ਇਹ ਤਾਂ ਤਾਂ ਲਾਤਾ।
ਹਾਂਜੀ ਹਾਂ ਹਾਂ।
ਠੀਕ ਆ। ਤੇ ਬਾਈ ਕਿੰਨੇ ਚਿਰ ਦੇ ਵਿੱਚ ਕਰ ਦਿੰਦੇ ਆ? ਮੰਨ ਲਓ ਤੁਹਾਨੂੰ ਕਿਸੇ ਨੇ ਆਰਡਰ ਪਾਤਾ, ਕਿੰਨੇ ਚਿਰ ਦੇ ਵਿੱਚ ਹੋ ਜਾਂਦਾ
ਇਹਦੇ 'ਚ ਨਾ ਜੀ ਦੇਖੋ, ਸਾਡੀ ਫਿਟਿੰਗ ਵਾਲਾ ਕੰਮ ਤਾਂ ਜੀ ਦਸ ਕਿਲੋ ਵਾਟ ਤੱਕ ਦਾ ਅਸੀਂ ਇੱਕ ਦਿਨ 'ਚ ਕਰ ਦਿੰਦੇ ਆ।
ਜੀ?
ਇੱਕ ਦਿਨ ਦੇ ਵਿੱਚ ਮੁੰਡੇ ਫਿਟਿੰਗ ਕਰ ਦਿੰਦੇ ਆ, ਪਰ ਬਿਜਲੀ ਬੋਰਡ ਦੀ ਮਾਨਤਾਵਾਂ ਵਗੈਰਾ ਲੈਣ ਤੇ ਵੀਹ ਤੋਂ ਪੱਚੀ ਦਿਨ ਲੱਗ ਜਾਂਦੇ ਆ। ਫਿਟਿੰਗ ਵਾਲਾ ਕੰਮ ਸਾਡਾ ਇੱਕ ਦਿਨ ਦਾ ਦਸ ਕਿਲੋ ਵਾਟ।
ਉਹ ਬਿਜਲੀ ਬੋਰਡ ਦੀਆਂ ਮਾਨਤਾਵਾਂ ਲੈਣ ਲਈ ਅਗਲੇ ਨੂੰ ਧੱਕ ਧੱਕੇ ਖਾਣੇ ਪੈਣਗੇ ਦਫ਼ਤਰਾਂ ਦੇ ਵਿੱਚ ਜਾਂ ਤੁਸੀਂ ਕਰਕੇ ਦਿਓਗੇ?
ਅਗਲੇ ਨੇ ਅਗਲੇ ਨੇ ਸਾਨੂੰ ਇਕੱਲੇ ਡਾਕੂਮੈਂਟ ਦੇਣੇ ਆ ਜੀ, ਆਧਾਰ ਕਾਰਡ ਦੇਣਾ, ਬਿਜਲੀ ਦਾ ਬਿੱਲ ਦੇਣਾ, ਪੈਨ ਕਾਰਡ ਦੇਣਾ ਤੇ ਫੋਟੋਆਂ ਦੇਣੀਆਂ।
ਜੀ।
ਧੱਕੇ ਜਿਹੜੇ ਖਾਣੇ ਆ ਸਾਡੇ ਮੁੰਡੇ ਖਾਣਗੇ, ਅਸੀਂ ਖਾਵਾਂਗੇ ਜੀ।
ਉਹ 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 ਅਗਲੇ ਨੇ ਜਿਹਨੇ ਪੈਸੇ ਦੇਣੇ ਆ ਉਹਦੀ ਕੋਈ ਸਰਦਰਦੀ ਨਹੀਂ, ਉਹਨੇ ਸਾਈਨ ਕਰਨੇ ਆ।
ਉਹਨੇ ਇਕੱਲੇ ਉਹਨੇ ਇਕੱਲੇ ਪੈਸੇ ਹੀ ਦੇਣੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਜਿਹੜੇ ਸਬਸਿਡੀ ਦਾ ਫਾਰਮ ਵਗੈਰਾ ਹੋਊਗਾ
ਉਹ ਵੀ ਸਾਰਾ ਅਸੀਂ ਭਰ ਕੇ ਦੇਵਾਂਗੇ ਜੀ, ਸਾਰਾ ਕੰਪਲੀਟ। ਅਸੀਂ ਅਗਲੇ ਤੋਂ ਇੱਕ ਕੈਂਸਲ ਚੈੱਕ ਲੈਂਦੇ ਆ ਜੀ, ਜਿਹੜੇ ਖਾਤੇ ਦੇ ਵਿੱਚ ਅਗਲਾ ਸਬਸਿਡੀ ਚਾਹੁੰਦਾ, ਤੇ ਬਾਕੀ ਕੰਮ ਸਾਰਾ ਸਾਡਾ ਹੋਊਗਾ।
ਜੀ? ਜੀ, ਵੀ ਉਹ ਉਹ ਤੁਹਾਡਾ ਹੋਊਗਾ।
ਹਾਂਜੀ,
ਇਹਦੇ 'ਚ ਆਪਣੇ ਕੋਲ ਕਿੰਨੀਆਂ ਵੈਰਾਈਟੀਆਂ? ਇੱਕ ਤਾਂ ਮੋਨੋ ਹੋ ਗਿਆ, ਇੱਕ ਬਾਈਫੇਸ਼ੀਅਲ ਹੋ ਗਿਆ।
ਇੱਕ ਮੋਨੋ ਹੋ ਗਿਆ ਜੀ, ਇੱਕ ਸਿੰਪਲ ਬਾਈਫੇਸ਼ੀਅਲ ਹੋ ਗਿਆ, ਇੱਕ ਟੌਪਕੌਨ ਸੈੱਲ ਹੋ ਗਿਆ, ਇੱਕ ਪੋਲੀ ਪੈਨਲ ਹੋ ਗਿਆ। ਚਾਰ ਵੈਰਾਈਟੀਆਂ ਸਾਡੇ ਕੋਲ ਹੈ,
ਵੀ ਮਤਲਬ ਅਗਲਾ ਜਿੰਨੇ ਕ ਪੈਸੇ ਖਰਚਣੇ ਚਾਹੁੰਦਾ ਉਸ ਹਿਸਾਬ ਨਾਲ ਅਗਲਾ,
ਉਸ ਹਿਸਾਬ ਨਾਲ ਅਸੀਂ ਲਾ ਦਾਂਗੇ। ਇੱਥੇ ਰੇਟ ਨਹੀਂ ਗੱਲ ਹੈਗੀ, ਤੁਹਾਡੀ ਜ਼ਰੂਰਤ ਗੱਲ ਹੈ ਜੀ।
ਹਾਂ ਵੀ ਤੁਹਾਡੀ।
ਰੇਟ ਦਾ ਤਾਂ ਕੋਈ ਮਤਲਬ, ਜਿਹੜਾ ਤੁਹਾਡਾ ਰੇਟ ਹੈ ਉਸ ਜ਼ਰੂਰਤ ਦਾ ਅਸੀਂ ਤੁਹਾਡੇ ਲਾ ਦਾਂਗੇ ਸੋਲਰ।
ਤੇ ਉਹ ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕੀ ਮਿਲਦਾ? ਇੱਕ ਤਾਂ off grid, on grid, on grid ਹੋ ਗਿਆ ਇੱਕ ਤਾਂ ਕੱਲਾ, ਹੋਰ ਉਸ ਤੋਂ ਇਲਾਵਾ ਸੋਲਰ ਦਾ ਕੀ ਦਿੰਦੇ ਆ ਤੁਸੀਂ
ਔਨ ਗ੍ਰਿਡ ਹੋ ਗਿਆ ਜੀ, ਆਫ ਗ੍ਰਿਡ ਹੋ ਗਿਆ ਜੀ, ਕੋਈ ਸੋਲਰ ਦੀਆਂ ਲਾਈਟਾਂ ਚਾਹੀਦੀਆਂ ਉਹ ਵੀ ਮਿਲ ਜਾਂਦੀਆਂ ਜੀ।
ਜੀ?
ਬਾਕੀ ਹੋਰ ਸੋਲਰ ਦੇ ਰਿਲੇਟਡ ਕੋਈ ਵੀ ਇਕਵਿਪਮੈਂਟ ਹੁੰਦਾ ਸਾਡੇ ਕੋਲੇ ਸਭ ਹਾਜ਼ਰ ਹੁੰਦੇ ਆ,
ਸੋਲਰ ਦੇ ਨਾਲ ਸੰਬੰਧਿਤ ਕਿਸੇ ਵੀ ਚੀਜ਼ ਆ, ਕੋਈ ਸੋਲਰ ਏਸੀ ਚਾਹੀਦਾ ਕਿਸੇ ਨੂੰ,
ਕਿਸੇ ਵੀ ਤਰ੍ਹਾਂ ਦੇ। ਜਿਵੇਂ ਹਾਂ ਸੋਲਰ ਏਸੀ ਚਾਹੀਦਾ, ਕੋਈ ਸੋਲਰ ਹੀਟਰ ਚਾਹੀਦੇ ਹੈ, ਆਪਣੇ ਵਾਟਰ ਹੀਟਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਸੋਲਰ ਪੱਖੇ ਚਾਹੀਦੇ ਆ
ਪੱਖੇ ਤਾਂ ਨਹੀਂ ਹਜੇ ਭਾਜੀ ਸਾਡੇ ਕੋਲੇ ਆਉਂਦੇ, ਪਰ ਏਸੀ, ਵਾਟਰ ਹੀਟਰ, ਲਾਈਟਾਂ, ਪੈਨਲ ਹਰ ਤਰ੍ਹਾਂ ਦੇ, ਕੋਈ ਏਸੀ ਡੀਸੀ ਬਾਕਸ ਚਾਹੀਦੇ, ਐਮਸੀਬੀ ਸੁੱਚਾਂ ਚਾਹੀਦੀਆਂ, ਉਹ ਸਾਰਾ ਕੁਝ ਸਾਡੇ ਕੋਲੇ ਹੁੰਦਾ ਭਾਜੀ।
ਜੀ। ਤੇ ਇਹਦੇ ਨਾਲ ਵੀ ਕੋਈ ਫਰਕ ਪੈਂਦਾ ਬਾਈ ਰੇਟ ਦਾ ਜਾਂ ਕੰਪੈਸਿਟੀ ਦਾ ਜਿਹੜਾ ਆਹ ਲਾਉਂਦੇ ਆ, ਜਾਂ ਇਹ ਤਕਰੀਬਨ ਤਕਰੀਬਨ ਇੱਕੋ ਜਿਹਾ ਹੀ ਹੁੰਦਾ? ਇਹਨੂੰ ਇਨਵਰਟਰ ਕਹਿੰਦੇ ਆ।
ਇਹਨੂੰ ਭਾਜੀ ਇਨਵਰਟਰ ਵੀ ਕਹਿੰਦੇ ਆ। ਇਹਦਾ ਕੰਮ ਹੁੰਦਾ ਹੈ ਬਿਜਲੀ ਨੂੰ, ਡੀਸੀ ਬਿਜਲੀ ਨੂੰ ਏਸੀ 'ਚ ਕਨਵਰਟ ਕਰਨਾ। ਇਹ ਸੋਲਰ ਡੀਸੀ ਕਰੰਟ ਬਣਾਉਂਦਾ ਜੀ, ਇਹਨੇ ਏਸੀ ਕਰੰਟ ਬਦਲ ਕੇ ਦੇ ਦੇਣਾ, ਕਿਉਂਕਿ ਆਪਾਂ ਏਸੀ ਕਰੰਟ ਨੂੰ ਹੀ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਜੀ ਹੂੰ
ਇਹਦੇ ਨਾਲ ਭਾਜੀ ਕੀ ਹੈ, ਸਾਰਾ ਸਿਸਟਮ ਇਹ ਨਹੀਂ ਚਲਾਉਣਾ।
ਜੀ
ਜੇ ਕੱਲ ਨੂੰ ਖਰਾਬ ਹੋਊਗੀ ਚੀਜ਼, ਜੇ ਆਪਾਂ ਮੰਨ ਕੇ ਚੱਲਦੇ ਹਾਂ ਬਿਜਲੀ ਦੀ ਚੀਜ਼ ਹੈ ਖਰਾਬ ਹੋਣੀ ਹੈ, ਤਾਂ ਉਹ ਇਹੀ ਚੀਜ਼ ਹੋ ਸਕਦੀ ਹੈ ਖਰਾਬ, ਪੈਨਲ ਨੂੰ ਤੁਹਾਡੇ ਨੂੰ ਕੁਝ ਨਹੀਂ ਹੁੰਦਾ। ਜੇ ਇਹ ਉਦੋਂ ਬਾਅਦ ਗੱਲ ਕੀ ਹੈ ਜੀ, ਸਰਵਿਸ।
ਜੀ
ਜਿਹੜੀ ਚੀਜ਼ ਸਰਵਿਸ ਤੇਜ਼ ਦਊਗੀ ਉਹ ਆਪਦਾ ਰੇਟ ਪਹਿਲਾਂ ਵੱਧ ਰੱਖੂਗੀ ਜੀ।
ਹੂੰ
ਜੇ ਤੁਸੀਂ ਸਸਤਾ ਲਵਾਉਣਾ ਸਸਤਾ ਵੀ ਲੱਗ ਜੂ। ਉਹਦੇ 'ਚ ਹੁੰਦਾ ਕਈ ਵਾਰੀ ਸਰਵਿਸ 'ਤੇ ਡਿਲੇ ਹੋ ਜਾਂਦਾ। ਇਹਦੀ ਸਾਡੀ ਗਾਰੰਟੀ ਹੈ ਵੀ ਅਸੀਂ ਬਹੱਤਰ ਵਰਕਿੰਗ ਆਵਰ, ਮਤਲਬ ਤਿੰਨ ਵਰਕਿੰਗ ਡੇਜ਼ ਛੁੱਟੀਆਂ ਨਾ ਹੋਣ, ਇਹਨੂੰ ਸੈੱਟ ਕਰਕੇ ਦਿੰਦੇ ਆ ਜੇ ਇਹਨੂੰ ਇਹਦੇ 'ਚ ਕੋਈ ਦਿੱਕਤ ਆਉਂਦੀ ਹੈ ਤਾਂ।
ਜੇ ਇਹਦੇ 'ਚ ਕੋਈ ਦਿੱਕਤ ਆ ਗਈ, ਜ਼ਿੰਮੇਵਾਰੀ ਕਿੰਨੇ ਚਿਰ ਦੀ ਰਹਿੰਦੀ ਹੈ ਇਹਦੀ ਬਾਈ?
ਹਾਂਜੀ ਹਾਂ, ਇਹਦੀ ਦਸ ਸਾਲ ਦੀ ਵਾਰੰਟੀ ਹੁੰਦੀ ਹੈ, ਦਸ ਸਾਲ ਦੀ।
ਇਹ ਦਸ ਸਾਲ ਦੀ।
ਹਾਂ, ਇਹਨਾਂ ਦੀ ਪੱਚੀ ਸਾਲ ਦੀ ਜੀ।
ਤੇ ਇਹਦੀ ਇਹਦੀ ਪੱਚੀ ਸਾਲ ਦੀ, ਪੱਚੀ ਸਾਲ ਦੇ ਵਿੱਚ ਇਹ ਟੁੱਟਣ ਨਾ।
ਹਾਂਜੀ, ਟੁੱਟਣ ਨਾ, ਬਿਜਲੀ ਬਣਾਉਣਗੇ, ਬਿਜਲੀ ਬਣਾਉਣ ਦੀ ਸਾਡੀ ਜ਼ਿੰਮੇਵਾਰੀ ਹੈ ਜੀ। ਟੁੱਟਣ ਕੰਨੀਓ ਅਸੀਂ ਪਹਿਲਾਂ ਜਿਵੇਂ ਤੁਹਾਨੂੰ ਦਿਖਾਇਆ ਵੀ ਸਿਸਟਮ ਹੀ ਇਸ ਹਿਸਾਬ ਨਾਲ ਲਾਉਂਦੇ ਹਾਂ ਵੀ ਇਹਨੂੰ ਟੁੱਟਣ ਦਾ ਖਤਰਾ ਹੈ ਹੀ ਨਹੀਂ।
ਠੀਕ ਹੈ ਬਾਈ ਜੀ। ਇੱਕ ਗੱਲ ਅਲੋਕ ਰਹਿ ਗਈ ਮੈਨੂੰ ਪੁੱਛਣ ਵਾਲੀ, ਆਹ ਸੋਲਰ ਦਾ ਕੰਮ ਆ, ਇਹ ਆਪਣੀ ਇੱਕ ਆਫ ਰਿਕਾਰਡ ਗੱਲ ਹੋਈ ਸੀ ਕਿ ਆ ਅਫੀਸਰ ਬਣਨ ਦਾ ਸੁਪਨਾ ਸੀ ਹੈਂ ਬਾਈ?
ਹਾਂਜੀ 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 ਹਾਂ ਹਾਂ ਮੈਂ ਭਾਜੀ ਦੋ ਵਾਰੀ I S ਦੇ ਪੇਪਰ 'ਚ ਬੈਠਾ ਹੋਇਆ ਜੀ, ਇੰਟਰਵਿਊ 'ਚ ਬੈਠਾ ਹੋਇਆ, ਪਰ ਨਹੀਂ ਰੱਬ ਨੇ ਉਹ ਗੱਲ ਸੁਣੀ ਤਾਂ ਹੁਣ ਅਸੀਂ ਇੱਧਰ ਕਰਦੇ ਹਾਂ।
ਜੀ ਜੀ ਠੀਕ ਹੈ
ਹਾਂਜੀ ਹਾਂ, ਮੇਰਾ ਸੁਪਨਾ ਸੀ ਭਾਜੀ, ਮੈਂ ਪੀ ਸੀ ਐਸ ਦੇ ਪੇਪਰ 'ਚ ਵੀ ਬੈਠਾ, I S ਦੇ ਪੇਪਰ 'ਚ ਵੀ ਬੈਠਾ, ਤੇ ਰੱਬ ਦੀ ਕਿਰਪਾ ਨਾਲ ਵਧੀਆ ਅੱਗੇ ਵੀ ਗਏ ਸੀ, ਪਰ ਪੂਰਾ ਨਹੀਂ ਚੜਿਆ ਕੰਮ ਉਹ।
ਜੀ ਜੀ। ਮਤਲਬ ਕਹਿਣ ਤੋਂ ਬਾਅਦ ਵੀ ਦਾਤੇ ਨੂੰ ਮਨਜ਼ੂਰ ਸੀ ਕਿ ਨੌਕਰ ਨਹੀਂ ਬਣਨਾ, ਮਾਲਕ ਬਣਨਾ।
ਮਾਲਕ ਬਣਨਾ, ਜਮਾਂ ਸਹੀ ਗੱਲ ਹੈ ਭਾਜੀ, ਜਮਾਂ ਸਹੀ ਗੱਲ ਹੈ। ਹਾਂ ਹਾਂ ਹਾਂ
ਹਾਂ, ਲੈ ਵੀ ਦੇਖ ਲਓ ਯਾਰ, ਮੁੰਡੇ ਨੇ ਆਪਾਂ ਕਹਿ ਲਈਏ ਕਿ ਸਟਾਰ ਲੱਗੇ ਹੋਣੇ ਸੀ ਵਾਹਵਾ ਸਾਰੇ, ਤੇ ਉਧਰ ਜਾਣਾ ਸੀ ਤੇ ਇੱਧਰ ਵਾਹਿਗੁਰੂ ਨੇ ਸਟਾਰ ਬਖਸ਼ੇ, ਐਡੀ ਨਹੀਂ ਗੱਲ।
ਹਾਂ, ਇੱਧਰ ਆ ਗਏ।
ਅੱਜ ਵੀ ਇਹਦੇ ਸਟਾਰ ਬਹੁਤ ਚੰਗੇ, ਅੱਜ ਵੀ ਇਹਦੇ ਤੇ ਇਲਾਕਾ ਮਾਣ ਕਰਦਾ, ਐਡਾ ਸੋਹਣਾ ਕੰਮ ਕਰਦਾ। ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ, ਜਿਹੜਾ ਯਾਰ ਮੁੰਡਾ ਆਮ ਤੌਰ ਤੇ ਕੁੜੀਆਂ ਤਾਂ ਪੜ੍ਹਾਈ 'ਚ ਜ਼ਿੰਮੇਵਾਰ ਹੁੰਦੀਆਂ, ਜਦੋਂ ਮੁੰਡਾ ਪੜ੍ਹਾਈ 'ਚ ਜ਼ਿੰਮੇਵਾਰ ਨਿਕਲਦਾ ਤਾਂ ਫਿਰ ਉਹ ਹਰੇਕ ਕੰਮ 'ਚ ਹੀ ਜ਼ਿੰਮੇਵਾਰ ਹੁੰਦਾ, ਠੀਕ ਹੈ ਕਿ ਨਹੀਂ? ਤੇ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਦਾ, ਲਾਂਭਾ ਆਉਣ ਹੀ ਨਹੀਂ ਦਿੰਦਾ, ਤੁਹਾਨੂੰ ਦੇਣ ਹੀ ਨਹੀਂ ਦੇਣਾ ਲਾਂਭਾ, ਨਾ ਰੇਟ ਵਾਲਿਓਂ ਪਾਸਿਓਂ, ਨਾ ਕੁਆਲਿਟੀ ਵਾਲੇ ਪਾਸਿਓਂ, ਨਾ ਸਰਵਿਸ ਵਾਲੇ ਪਾਸਿਓਂ। ਤੇ ਜੇ ਸੱਜਣੋ ਤੁਸੀਂ ਸੋਲਰ ਬਾਰੇ ਲਵਾਉਣ ਬਾਰੇ ਸੋਚ ਰਹੇ ਆ ਨਾ, ਗੁਰਦੁਆਰਾ ਸਾਹਿਬ ਦੀ ਕੋਈ ਕਮੇਟੀ ਦਾ ਬੰਦਾ ਮੇਰੀ ਗੱਲ ਸੁਣ ਰਿਹਾ ਹੈ, ਕੋਈ ਕਾਲਜ ਦੀ ਕਮੇਟੀ ਦਾ ਬੰਦਾ ਮੇਰੀ ਗੱਲ ਸੁਣ ਰਿਹਾ ਹੈ, ਕੋਈ ਸਕੂਲ ਦੀ ਕਮੇਟੀ ਦਾ ਬੰਦਾ ਸੁਣ ਰਿਹਾ, ਜਾਂ ਕੋਈ ਪ੍ਰਾਈਵੇਟ ਹਸਪੀਟਲ ਦਾ ਮਾਲਕ ਮੇਰੀ ਗੱਲ ਸੁਣ ਰਿਹਾ, ਜਾਂ ਕੋਈ ਘਰ ਦਾ ਮਾਲਕ ਮੇਰੀ ਗੱਲ ਸੁਣ ਰਿਹਾ, ਤਾਂ ਸੋਲਰ ਲਵਾਉਣ ਵੇਲੇ ਤੁਸੀਂ ਅਲੋਕ ਦਾ ਨੰਬਰ ਆ ਜਿਹੜਾ ਸਕਰੀਨਸ਼ਾਟ ਲੈ ਕੇ ਰੱਖ ਲਓ ਤੇ ਯਾਦ ਰੱਖਿਓ, ਬੰਦੇ ਆਪਣੇ ਤੋਂ ਤੁਸੀਂ ਸੋਲਰ ਜ਼ਰੂਰ ਲਵਾਉਣਾ ਹੈ।
ਧੰਨਵਾਦ ਜੀ।